ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਨਾਨਕ ਜਹਾਜ਼ ਦੇ ਨਾਂ ਦੀ ਬਹਾਲੀ ਦੇ ਲਈ ਇਹ ਮਤੇ ਸੰਗਤਾਂ ਦੇ ਸਨਮੁਖ ਪੇਸ਼ ਕੀਤੇ ਜਾਂਦੇ ਨੇ, ਜਿਨ੍ਹਾਂ ਨੂੰ ਪ੍ਰਵਾਨ ਕੀਤਾ ਜਾਵੇ। ਸਭ ਤੋਂ ਪਹਿਲਾ ਮਤਾ ਹੈ ਅਸਲੀ ਨਾਂ ਦੀ ਬਹਾਲੀ ਦੀ ਮੰਗ। ਅਸੀਂ ਮੰਗ ਕਰਦੇ ਹਾਂ ਕਿ ਕਾਮਾਗਾਟਾ ਮਾਰੂ ਨਾਂ ਦੀ ਥਾਂ ਬਾਬਾ ਗੁਰਦਿੱਤ ਸਿੰਘ ਜੀ ਅਤੇ ਸਮੂਹ ਮੁਸਾਫਰਾਂ ਵੱਲੋਂ ਦਿੱਤੇ ਗਏ ਗੁਰੂ ਨਾਨਕ ਜਹਾਜ਼ ਦੇ ਅਸਲੀ ਨਾਂ ਨੂੰ ਬਹਾਲ ਕੀਤਾ ਜਾਵੇ। ਮੌਜੂਦਾ ਨਾਂ ਇਹ ਇਤਿਹਾਸਕ ਸੰਘਰਸ਼ ਦੇ ਅਸਲ ਤੱਤ ਨੂੰ ਹਾਸਲ ਕਰਨ ਵਿੱਚ ਅਸਫਲ ਰਿਹਾ ਹੈ। ਇਸ ਮਹੱਤਵਪੂਰਨ ਘਟਨਾ ਦੀ ਵਿਰਾਸਤ ਨੂੰ ਸਹੀ ਸਨਮਾਨ ਕਰਨ ਲਈ ਅਸਲੀ ਨਾਮ ਗੁਰੂ ਨਾਨਕ ਜਹਾਜ਼ ਨਾਂ ਨੂੰ ਬਹਾਲ ਕੀਤਾ ਜਾਵੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੂਸਰਾ ਹੈ ਸਤਹੀ ਪੱਧਰ ਤੇ ਗੁਰੂ ਨਾਨਕ ਜਹਾਜ਼ ਦੀ ਥਾਂ ਤੇ ਕਾਮਾਗਾਟਾ ਮਾਰੂ ਨਾਮ ਦੇ ਸ਼ਬਦਾਂ ਦੀਆਂ ਯਾਦਗਾਰਾਂ ਸਥਾਪਿਤ ਕਰਨੀਆਂ, ਮੋਮੈਂਟੋ ਲਾਉਣੇ ਜਾਂ ਹੋਰ ਤਰ੍ਹਾਂ ਦੇ ਕੰਮ ਕਰਨ ਦੀ ਥਾਂ ਤੇ ਗੁਰੂ ਨਾਨਕ ਜਹਾਜ਼ ਦਾ ਵਿੱਦਿਅਕ ਪ੍ਰੋਗਰਾਮ, ਕਮਿਊਨਿਟੀ ਇਵੈਂਟ ਅਤੇ ਸਥਾਈ ਪ੍ਰਦਰਸ਼ਨੀਆਂ ਸਥਾਈ ਪ੍ਰਦਰਸ਼ਨੀਆਂ ਸ਼ਾਮਲ ਹੋਣ, ਜੋ ਕਿ ਗੁਰੂ ਨਾਨਕ ਜਹਾਜ਼ ਦੀ ਇਤਿਹਾਸਕ ਯਾਤਰਾ ਦੀ ਕਹਾਣੀ ਅਤੇ ਪ੍ਰਭਾਵ ਦੀ ਡੂੰਘਾਈ ਨਾਲ ਪੜਚੋਲ ਪੇਸ਼ ਕਰਨ। ਅਸੀਂ ਆਸ ਕਰਦੇ ਹਾਂ ਕਿ ਇਸ ਸਬੰਧ ਦੇ ਵਿੱਚ ਜਿੰਨੇ ਆਉਂਦੇ ਸਮੇਂ ਵੱਖ-ਵੱਖ ਸਮਾਗਮ, ਯਾਦਗਾਰੀ ਸਥਾਨ ਜਾਂ ਉਹਨਾਂ ਦੇ ਸਨਮੁਖ ਕੋਈ ਵੀ ਮੋਮੈਂਟਮ ਕਿਸੇ ਵੀ ਤਰ੍ਹਾਂ ਦਾ ਕੋਈ ਹੋਵੇ, ਉਸ ਨੂੰ ਯਾਦਗਾਰ ਨੂੰ ਗੁਰੂ ਨਾਨਕ ਜਹਾਜ਼ ਦੀ ਯਾਦਗਾਰ ਵਜੋਂ ਸਥਾਪਿਤ ਕੀਤਾ ਜਾਵੇ, ਨਾ ਕਿ ਕਾਮਾਗਾਟਾ ਮਾਰੂ ਸ਼ਬਦ ਦੀ ਯਾਦਗਾਰ ਵਜੋਂ ਸਥਾਪਿਤ ਕੀਤਾ ਜਾਵੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਖਰੀ ਤੇ ਤੀਸਰਾ ਮਤਾ ਹੈ ਇਤਿਹਾਸਕ ਰਿਕਾਰਡ ਨੂੰ ਸੰਭਾਲਣਾ। ਇਤਿਹਾਸਕ ਰੈਕੋਰਡ ਦੇ ਵਿੱਚ ਜੋ ਗੁਰੂ ਨਾਨਕ ਜਹਾਜ਼ ਦਾ ਨਾਂ ਹੀ ਮਿਟਾ ਦਿੱਤਾ ਗਿਆ ਹੈ, ਜਿਸ ਤਰੀਕੇ ਨਾਲ ਪੁਰਾਤਨ ਸਰੋਤਾਂ ਦੇ ਵਿੱਚ ਮਿਲਦਾ ਹੈ ਕਿ ਉਹ ਜਹਾਜ਼ ਜਿਹੜਾ ਕਿ ਕੈਨੇਡਾ ਆਇਆ ਸੀ, ਉਹ ਗੁਰੂ ਨਾਨਕ ਜਹਾਜ਼ ਸੀ, ਕਾਮਾਗਾਟਾ ਮਾਰੂ ਕੰਪਨੀ ਦਾ ਸੀ। ਸੋ ਅਸੀਂ ਬੇਨਤੀ ਕਰਦੇ ਹਾਂ ਅਕਾਦਮਿਕ ਸੰਸਥਾਵਾਂ, ਸੱਭਿਆਚਾਰਕ ਮੇਲਿਆਂ ਵਾਲੀਆਂ ਸੰਸਥਾਵਾਂ, ਅਜਾਇਬ ਘਰਾਂ ਆਦਿ ਦੇ ਵਿੱਚ ਜਿੱਥੇ ਵੀ ਇਹ ਇਤਿਹਾਸਕ ਰੈਕੋਰਡ ਜਿਹੜਾ ਹੈ ਉਹ ਖਰਾਬ ਕੀਤਾ ਹੈ, ਉਸ ਨੂੰ ਦਰੁਸਤ ਕੀਤਾ ਜਾਵੇ ਤਾਂ ਕਿ ਇਤਿਹਾਸਕ ਸਫ਼ਰ ਦੀ ਵਿਰਾਸਤ ਨੂੰ ਸੁਰੱਖਿਅਤ ਢੰਗ ਨਾਲ, ਸਨਮਾਨਿਤ ਢੰਗ ਨਾਲ ਗੁਰੂ ਨਾਨਕ ਜਹਾਜ਼ ਨੂੰ ਸਮਰਪਿਤ ਕੀਤਾ ਜਾਵੇ, ਤਾਂ ਕਿ ਲੋਕਾਂ ਦਾ ਭੁਲੇਖਾ ਦੂਰ ਹੋਵੇ ਅਤੇ ਆਉਣ ਵਾਲੀਆਂ ਪੀੜ੍ਹੀਆਂ ਮਾਣ ਕਰਨ ਕਿ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਜਿਹੜਾ ਕਿ ਚੌਂਕੁੰਟੀ ਉਹ ਝੰਡਾ ਝੂਲਦਾ ਸੀ, ਉਸੇ ਦੇ ਨਾਂ ਤੇ ਗੁਰੂ ਨਾਨਕ ਜਹਾਜ਼ ਲਿਆਂਦਾ ਗਿਆ ਸੀ। ਸੋ ਇਸ ਮਤੇ ਨੂੰ ਵੀ ਆਪ ਜੀ ਪ੍ਰਵਾਨਗੀ ਦੇਣਾ।
ਬੋਲੇ ਸੋ ਨਿਹਾਲ।
ਸਤਿ ਸਤਿ ਸ੍ਰੀ ਅਕਾਲ। ਸੋ ਬਹੁਤ ਧੰਨਵਾਦ ਸੰਗਤਾਂ ਦਾ, ਪ੍ਰਬੰਧਕਾਂ ਦਾ, ਖਾਸ ਤੌਰ ਤੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਇਹ ਸਮਾਂ ਦਿੱਤਾ ਹੈ। ਆਸ ਕਰਦੇ ਹਾਂ ਕਿ ਅਸੀਂ ਇਹ ਸਾਰੀਆਂ ਗੱਲਾਂ 'ਚ ਇੱਕ ਸੌ ਬਾਰ੍ਹਵੇਂ ਸਥਾਪਨਾ ਦਿਹਾੜੇ ਦੇ ਇਸ ਸੈਮੀਨਾਰ ਦੇ ਵਿੱਚ ਕੁਝ ਕਰੈਕਸ਼ਨ ਕਰਾਂਗੇ, ਤਾਂ ਕਿ ਨੈਕਸਟ ਟਾਈਮ ਸਾਡੀਆਂ ਸਟੇਜਾਂ ਤੇ ਕੋਈ ਪ੍ਰਚਾਰ, ਕੋਈ ਬੁਲਾਰਾ, ਕੋਈ ਸੰਸਥਾ ਜਿਹੜਾ ਸਾਡੇ ਨਾਮ ਨੂੰ ਜਿਹੜਾ ਡਿਸਟੋਰਟ ਨਾ ਕਰ ਸਕੇ, ਸਾਡੇ ਇਤਿਹਾਸ ਨੂੰ ਵਿਗਾੜ ਨਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ।
ਰਾਜੇ ਸ਼ਾਹ ਫਰੀਦੜੇ ਸਭ ਹੋਸੀ ਸਾਰਾ, ਸੱਚੇ ਸਤਿਗੁਰੂ ਬਾਝੋਂ ਕੋ ਨਹੀਂ ਪੈ ਕਾਟਣ ਹਾਰਾ। ਮੀਣੀਏ ਮਸੰਦੀਏ ਨੜੀ ਕੁੜੀ ਮਾਰ ਕੀ ਸਵਾ ਉਠਾਏ ਕੇ ਤੁਰਕਾਂ ਨੂੰ ਦੇ ਉਦੇ ਅਸਤਰੋਂ ਭਾਜੜਾਂ ਪਾਏ ਗਏ। ਗੁਰੂ ਸਿੰਘਾਂ ਰਚੇ ਜੈਕਾਰੇ, ਗਜਾਉਣਗੇ ਗੁਰਾਂ ਦੇ ਪਿਆਰੇ। ਗੱਜ ਕੇ ਜੈਕਾਰਾ ਜਾਵੇ, ਨਿਹਾਲੋ ਜਫ ਦੇ ਪਾਵੇ ਸੋ ਨਿਹਾਲ।